ਰੈਡੀ। ਨਿਹੰਗ ਸਿੰਘ ਸਿੱਖ ਕੌਮ ਦੀ ਪੁਸ਼ਤ ਵਿੱਚੋਂ ਹੀ ਹਨ ਅਤੇ ਪੁਰਾਣੇ ਸਮੇਂ ਦੀ ਸਿੱਖ ਫੌਜ ਦੀ ਯਾਦਦਾਸ਼ਤ ਹਨ ਡੰਡੀ। ਇਹ ਲੋਕ ਅਕਾਲ ਪੁਰਖ ਦੀ ਸੈਨਾ ਵਜੋਂ ਵੀ ਜਾਣੇ ਜਾਂਦੇ ਹਨ ਡੰਡੀ। ਇਹਨਾਂ ਦੀ ਰਿਹਾਇਸ਼ ਸਥਾਈ ਨਹੀਂ ਹੁੰਦੀ ਅਤੇ ਇਹ ਲੋਕ ਅਸਥਾਈ ਰੂਪ ਵਿੱਚ ਡੇਰਿਆਂ ਵਿੱਚ ਰਹਿੰਦੇ ਹਨ ਡੰਡੀ। ਇੱਕ ਸਥਾਨ ਤੋਂ ਦੂਜੇ ਸਥਾਨ ਉੱਤੇ ਜਾਂਦੇ ਹੋਏ ਰਸਦ ਅਤੇ ਹੋਰ ਲੋੜੀਂਦੀਆਂ ਵਸਤਾਂ ਹਮੇਸ਼ਾ ਨਾਲ ਹੀ ਰੱਖਦੇ ਹਨ ਡੰਡੀ। ਨਿਹੰਗ ਸਿੰਘ ਬੜੇ ਰਿਸ਼ਟ-ਪੁਸ਼ਟ ਅਤੇ ਹਰ ਸਮੇਂ ਬੜੇ ਚੁਸਤ ਨਜ਼ਰ ਆਉਂਦੇ ਹਨ ਅਤੇ ਲੋਕ ਸੇਵਾ ਵਿੱਚ ਅਨਿਸ਼ਟ ਵਿਸ਼ਵਾਸ ਰੱਖਦੇ ਹਨ ਡੰਡੀ। ਸਵੇਰੇ-ਸਵੇਰੇ ਉੱਠ ਕੇ ਰੱਬ ਦੀ ਭਗਤੀ ਵਿੱਚ ਮਸਤ ਹੋਣਾ ਅਤੇ ਇਸ ਤੋਂ ਬਾਅਦ ਕੁਝ ਸੁੱਕਾ ਪੋਸਤ ਅਤੇ ਬਦਾਮਾਂ ਦੀ ਸ਼ਰਦਾਈ ਆਦਿ ਵਸਤਾਂ ਦਾ ਸੇਵਨ ਇਹਨਾਂ ਦਾ ਰੋਜ਼ਾਨਾ ਵਿਹਾਰ ਹੈ ਡੰਡੀ। ਇਹ ਲੋਕ ਸੁਸਤ, ਢਿੱਲੇ ਜਾਂ ਨਿਢਾਲ ਨਜ਼ਰ ਨਹੀਂ ਆਉਂਦੇ, ਕਿਉਂਕਿ ਰੋਜ਼ਾਨਾ ਕਸਰਤ ਅਤੇ ਜੰਗੀ ਖੇਡਾਂ ਇਹਨਾਂ ਦੇ ਸਰੀਰ ਨੂੰ ਰਿਸ਼ਟ-ਪੁਸ਼ਟ ਰੱਖਦੀਆਂ ਹਨ ਡੰਡੀ। ਨਿਹੰਗ ਸਿੰਘਾਂ ਦੇ ਬਸਤਰ ਪੀਲੇ ਅਤੇ ਨੀਲੇ ਰੰਗ ਦੇ ਹੁੰਦੇ ਹਨ ਡੰਡੀ। ਇਹ ਲੋਕ ਸਵੈ ਬਚਾਓ ਲਈ ਲੋਹੇ ਦੇ ਕੁਝ ਸ਼ਸਤਰਾਂ ਨਾਲ ਹਮੇਸ਼ਾ ਲੈਸ ਹੁੰਦੇ ਹਨ। ਇੱਥੋਂ ਤੱਕ ਕਿ ਇਹਨਾਂ ਦੀ ਦਸਤਾਰ ਵੀ ਸ਼ਸਤਰਾਂ ਨਾਲ ਸਜੀ ਹੁੰਦੀ ਹੈ ਡੰਡੀ। ਇਹ ਅਲਬੇਲੇ ਅਤੇ ਮਸਤ ਬੰਦੇ ਸਾਦੇ ਜੀਵਨ ਵਿੱਚ ਇੰਨਾ ਜ਼ਿਆਦਾ ਵਿਸ਼ਵਾਸ ਰੱਖਦੇ ਹਨ ਕਿ ਟੋਸਟਾਂ ਦੀ ਥਾਂ ਭੁੱਜੇ ਹੋਏ ਚਨੇ ਬਦਾਮਾਂ ਦੇ ਰੂਪ ਵਿੱਚ ਖਾ ਕੇ ਸੰਤੁਸ਼ਟ ਰਹਿੰਦੇ ਹਨ ਡੰਡੀ। ਇਹਨਾਂ ਦਾ ਜੀਵਨ ਬਹੁਤ ਹੀ ਸਟਾਰਟ। ਮਨੁੱਖ ਜਾਤੀ ਦੀ ਤਰੱਕੀ ਅਤੇ ਸਮੁੱਚੇ ਵਿਕਾਸ ਲਈ ਸ਼ੁਰੂ ਤੋਂ ਹੀ ਛੋਟੇ ਬੱਚਿਆਂ ਲਈ ਵਿੱਦਿਆ ਦਾ ਯੋਗ ਪ੍ਰਬੰਧ ਕਰਨਾ ਅਵੱਸ਼ਕ ਹੈ ਡੰਡੀ। ਵਿੱਦਿਆ ਦੇ ਖੇਤਰ ਵਿੱਚ ਪਹਿਲਾ ਜ਼ਰੂਰੀ ਕਦਮ ਉੱਚੇ ਮਿਆਰ ਵਾਲੇ ਅਤੇ ਲੋੜੀਂਦੀ ਮਾਤਰਾ ਵਿੱਚ ਪ੍ਰਾਇਮਰੀ ਸਕੂਲਾਂ ਦਾ ਹੋਣਾ ਲਾਜ਼ਮੀ ਹੈ ਡੰਡੀ। ਇਸੇ ਕਰਕੇ ਅਗਾਂਹਵਧੂ ਦੇਸ਼ ਪ੍ਰਾਇਮਰੀ ਸਕੂਲਾਂ ਦਾ ਮਿਆਰ ਬੜੇ ਉਤਸ਼ਾਹ ਨਾਲ ਵਧਾਉਣਾ ਯੋਗ ਸਮਝਦੇ ਹਨ ਡੰਡੀ।
ਸਾਡੇ ਦੇਸ਼ ਵਿੱਚ ਜਿਹੜੇ ਛੋਟੇ ਸ਼ਹਿਰਾਂ ਅਤੇ ਕਸਬਿਆਂ ਵਿੱਚ ਪ੍ਰਾਇਮਰੀ ਸਕੂਲਾਂ ਦਾ ਮਿਆਰ ਘਟੀਆ ਹੈ, ਉੱਥੇ ਵਿੱਦਿਆ ਦੇ ਪੱਖ ਤੋਂ ਬੱਚੇ ਪਛੜ ਜਾਂਦੇ ਹਨ ਅਤੇ ਉਹਨਾਂ ਦੀ ਨੀਂਹ ਕੱਚੀ ਰਹਿ ਜਾਂਦੀ ਹੈ ਡੰਡੀ। ਚੰਗੇ ਪ੍ਰਾਇਮਰੀ ਸਕੂਲਾਂ ਦੀ ਘਾਟ ਨੂੰ ਕੁਝ ਪਬਲਿਕ ਸਕੂਲ ਪੂਰੀ ਤਾਂ ਕਰਦੇ ਹਨ, ਫਿਰ ਵੀ ਸਮੁੱਚੀ ਘਾਟ ਪੂਰੀ ਨਹੀਂ ਹੁੰਦੀ ਡੰਡੀ। ਐਸੇ ਕਮਜ਼ੋਰ ਬੱਚੇ ਜਦੋਂ ਯੂਨੀਵਰਸਿਟੀ ਦੀ ਉੱਚੀ ਵਿੱਦਿਆ ਦੇ ਖੇਤਰ ਵਿੱਚ ਅਸਫਲ ਰਹਿੰਦੇ ਹਨ, ਇਹ ਉਹਨਾਂ ਦਾ ਦੋਸ਼ ਨਹੀਂ ਹੁੰਦਾ ਡੰਡੀ। ਦੋਸ਼ ਹੁੰਦਾ ਹੈ ਸਾਡੇ ਸ਼ਾਸਕਾਂ ਅਤੇ ਵਿੱਦਿਆ ਮੰਤਰੀਆਂ ਦਾ, ਜੋ ਪ੍ਰਾਇਮਰੀ ਸਕੂਲਾਂ ਉੱਤੇ ਲੋੜੀਂਦਾ ਖਰਚ ਨਹੀਂ ਕਰਦੇ ਅਤੇ ਸਿੱਟੇ ਵਜੋਂ ਇਹਨਾਂ ਛੋਟੇ ਸਕੂਲਾਂ ਦਾ ਮਿਆਰ ਉੱਚਾ ਨਹੀਂ ਹੁੰਦਾ ਡੰਡੀ। ਇਸ ਤੋਂ ਇਲਾਵਾ ਪਬਲਿਕ ਸਕੂਲ ਘੱਟ ਅਤੇ ਮਹਿੰਗੇ ਹੋਣ ਕਰਕੇ ਗਰੀਬ ਘਰਾਂ ਦੇ ਬੱਚਿਆਂ ਦੀ ਪਕੜ ਵਿੱਚ ਨਹੀਂ ਆਉਂਦੇ ਡੰਡੀ। ਸੋ ਦੇਸ਼ ਦੀ ਸਮੁੱਚੀ ਤਰੱਕੀ ਹਿੱਤ ਵਿੱਦਿਆ ਦੇ ਖੇਤਰ ਵਿੱਚ ਕੰਮ ਕਰ ਰਹੇ ਮਿਨਿਸਟਰਾਂ, ਸ਼ਾਸਕਾਂ ਅਤੇ ਹੋਰ ਅਫ਼ਸਰਾਂ ਦਾ ਪਹਿਲਾ ਅਤੇ ਉੱਤਮ ਫਰਜ਼ ਹੈ ਕਿ ਉਹ ਯੂਨੀਵਰਸਿਟੀਆਂ ਦੇ ਨਾਲ-ਨਾਲ।